ਵੀ ਥੋੜੀ ਬਹੁਤੀ ਗੱਲਬਾਤ ਘਰ ਦੇ ਵਿੱਚ ਹੋ ਹੀ ਜਾਂਦੀ ਆ।
ਆਹ, ਇਹ ਤਾਂ ਗੱਲ ਹੈ ਵਾ।
ਉਦਾਂ ਕਿਹੜਾ ਦਿਲ ਕਰਦਾ ਵਾ ਕਿਸੇ ਦਾ ਆਉਣ ਨੂੰ? ਹੁਣ ਜਿੱਥੇ ਦੋ ਭਾਂਡੇ ਹੋਣ, ਉੱਥੇ ਖੜਕ ਤੇ ਜਾਂਦੇ ਹੀ ਆ। ਐਵੇਂ ਸੱਸ ਨਾਲ ਮਾੜੀ ਜਿਹੀ ਗੱਲ ਹੋਈ ਸੀ ਤੇ ਉਹ ਇੱਥੇ ਆ ਗਈ। ਹੋਰ ਬਾਕੀ ਉਦਾਂ ਬਹੁਤੀ ਕੋਈ ਗਲਤ ਨਹੀਂ ਗੀ ਹੋਈ ਹੈਗੀ।
ਉਦਾਂ ਨਾ ਇਹ ਤਾਂ ਰੁਪਿੰਦਰ ਦੀ ਵੀ ਗੱਲ ਵਾ, ਦਲਜਿੰਦਰ ਦੀ ਆਦਤ ਵਾ, ਜਰਾ ਕੁ ਮਾੜੀ ਜਿਹੀ ਗੱਲ ਹੁੰਦੀ ਆ ਤੇ ਉਸੇ ਵੇਲੇ ਝੱਟ ਆ ਜਾਂਦੀ ਆ। ਏਦਾਂ ਨਹੀਂ ਕਰਨਾ ਚਾਹੀਦਾ, ਘਰਾਂ ਵਿੱਚ ਤੇ ਕਈ ਗੱਲਾਂ ਹੋ ਜਾਂਦੀਆਂ ਵਾ।
ਨਹੀਂ ਨਹੀਂ, ਗੱਲਬਾਤ ਕਾਹਦੀ ਹੋਣੀ ਆ? ਮੈਂ ਉਦਾਂ ਹੀ ਆਈ ਆ, ਉਦਾਂ ਮੈਂ ਆ ਨਹੀਂ ਸਕਦੀ, ਦੱਸ?
ਨਹੀਂ, ਆ ਤੇ ਸਕਨੀ ਆ ਵੀ ਆਖਣ ਡਈ ਨਾ ਰੁਪਿੰਦਰ ਵੀ ਸੱਸ ਨਾਲ ਖਰੇ ਕੋਈ ਕੂਈ ਬੋਲੀ ਏ, ਫੇਰ ਕੋਈ ਗੱਲਬਾਤ ਹੋਈ ਏ ਤਾਂ ਆਈ ਏ, ਮੁੰਡੇ ਨੂੰ ਵੀ ਨਹੀਂ ਨਾਲ ਲਿਆਈ।
ਅੱਛਾ।
ਆਹੋ।
ਤੇ ਉਦਾਂ ਕਿੱਥੋਂ ਪਤਾ ਲੱਗਣਾ ਸੀ? ਨਾ ਇਹਨਾਂ ਨੇ ਜਾਣਾ ਸੀ ਤੇ ਨਾ ਮੈਂ ਆਉਣਾ ਸੀ। ਤੇ ਨਾਲੇ ਹੋਰ ਇੱਕ ਗੱਲ ਪਤਾ ਲੱਗ ਗਈ ਵੀ ਪੈਲੀ ਵੀ ਠੇਕੇ ਦੇਣ ਡੇ ਆ। ਤੇ ਜਾ ਕੇ ਮੈਂ ਕਰਨੀ ਆ ਗੱਲ, ਪੈਲੀ ਹੁਣ ਛੱਡਣੀ ਨਹੀਂ, ਠੇਕੇ ਇਹਨਾਂ ਦੀ ਲੈ ਲੈਣੀ ਆ, ਆਪਾਂ ਹੀ ਲੈਣੀ ਆ ਹੁਣ, ਨਾ ਕਿਸੇ ਨੂੰ ਲੈਣੀ ਦੇਣੀ। ਤੇ ਇਹ 'ਚ ਤੇ ਫਾਇਦਾ ਹੀ ਫਾਇਦਾ ਵਾ।